ਹਾਂਜੀ ਕਿਸਾਨ ਭਰਾਵੋ, ਕੱਲ੍ਹ ਦੇ ਜਿਹੜੇ ਰੇਟ ਰਹੇ ਨੇ ਬਾਸਮਤੀ ਦੀਆਂ ਸਾਰੀਆਂ ਵੈਰਾਈਟੀਆਂ ਤੇ ਦੱਸਣ ਲੱਗੇ ਹਾਂ ਆਪਾਂ, ਤੇ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਸਭ ਤੋਂ ਜ਼ਰੂਰੀ ਗੱਲ ਇੱਕ, ਤੁਸੀਂ WhatsApp group ਦੇ ਵਿੱਚ ਜਿਹੜੇ ਕਿਸਾਨ ਵੀਡੀਓ ਦੇਖਦਾ ਤੇ WhatsApp group ਦੇ ਵਿੱਚ ਜਿਹੜਾ ਤੁਸੀਂ ਜੁਆਇਨ ਜ਼ਰੂਰ, ਉੱਪਰ ਤੁਸੀਂ ਟਾਈਟਲ ਦੇ ਵਿੱਚ ਇੱਕ ਬਲੂ ਲਾਈਨ ਦੇਖ ਰਹੇ ਹੋ, ਤੁਸੀਂ ਉਸ ਨੂੰ ਟੱਚ ਕਰਨ ਦੇ ਨਾਲ ਹੀ ਤੁਸੀਂ ਆਟੋਮੈਟਿਕ ਜਿਹੜਾ WhatsApp group join ਹੋ ਜਾਊਗਾ। ਤੇ ਲਓ ਜੀ, ਫਾਜ਼ਿਲਕਾ ਮੰਡੀ ਤੋਂ ਗੱਲ ਕਰਦੇ ਹਾਂ। ਫਾਜ਼ਿਲਕਾ ਮੰਡੀ ਦੇ ਵਿੱਚ ਕਿਹੜੀ ਵੈਰਾਈਟੀ ਦਾ ਕਿੰਨਾ ਰੇਟ ਰਿਹਾ? ਗਿਆਰਾਂ ਇੱਕੀ ਦਾ ਜਿਹੜਾ ਰੇਟ ਕੰਬਾਈਨ ਦੀ ਵੱਢੀ ਹੋਈ ਦਾ ਉਨਤਾਲੀ ਸੌ ਪੰਜਾਹ ਰੁਪਏ, ਤੇਜ਼ੀ ਆਈ ਹੈ ਵੀਹ ਰੁਪਏ ਦੀ। ਸਤਾਰਾਂ ਅਠਾਰਾਂ ਪੈਂਤੀ ਸੌ ਰੁਪਈਆ ਕੰਬਾਈਨ ਦੇ ਵੱਢੇ ਹੋਏ ਦਾ ਤੇ ਪੱਚੀ ਰੁਪਏ ਦਾ ਮੰਦਾ। ਚੌਦਾਂ ਸੌ ਇੱਕ ਤੇਤੀ ਸੌ ਸੈਂਤੀ ਰੁਪਈਏ ਤੇ ਇੱਕ ਸੌ ਬਾਰਾਂ ਰੁਪਏ ਦੀ ਜਿਹੜੀ ਤੇਜ਼ੀ ਆਈ ਆ। ਅੰਬਾਲਾ ਸ਼ਹਿਰ ਮੰਡੀ ਦੇ ਵਿੱਚ ਗਿਆਰਾਂ ਇੱਕੀ ਹੱਥ ਦੀ ਝਾੜੀ ਹੋਈ ਤਰਤਾਲੀ ਸੌ ਪੰਜਾਹ, ਸਤਾਰਾਂ ਅਠਾਰਾਂ ਹੱਥ ਦੀ ਝਾੜੀ ਹੋਈ ਛੱਤੀ ਸੌ ਛਿਆਲੀ ਤੇ ਛਿਆਲੀ ਰੁਪਏ ਦਾ ਜਿਹੜਾ ਵਾਧਾ ਦੇਖਣ ਨੂੰ ਮਿਲਿਆ। ਪੰਦਰਾਂ ਸੌ ਨੌ ਹੱਥ ਦੀ ਝਾੜੀ ਹੋਈ ਇਕੱਤੀ ਸੌ ਰੁਪਏ ਤੇ ਵਿਕੀ ਹੈ, ਇੱਕ ਸੌ ਛਿਆਹਠ ਰੁਪਏ ਦਾ ਜਿਹੜਾ ਵਾਧਾ ਦੇਖਣ ਨੂੰ ਮਿਲਿਆ ਅੰਬਾਲਾ ਸ਼ਹਿਰ ਮੰਡੀ ਦੇ ਵਿੱਚ। ਮੁਕਤਸਰ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਤਿੰਨ ਹਜ਼ਾਰ ਪਝੱਤਰ ਤੇ ਪਝੱਤਰ ਰੁਪਏ ਦਾ ਜਿਹੜਾ ਮੰਦਾ ਆਇਆ। ਸਤਾਰਾਂ ਅਠਾਰਾਂ ਪੈਂਤੀ ਸੌ ਨੂੰ, ਅਠਾਰਾਂ ਪਚਾਸੀ ਛੱਤੀ ਸੌ ਸੱਤਰ, ਪੰਤਾਲੀ ਰੁਪਏ ਦਾ ਮੰਦਾ। ਅਠਾਰਾਂ ਸੰਤਾਲੀ ਸਤਾਈ ਸੌ ਦਸ ਤੇ ਦਸ ਰੁਪਏ ਦਾ ਮੰਦਾ। ਚੌਦਾਂ ਸੌ ਇੱਕ ਕੰਬਾਈਨ ਦਾ ਜਿਹੜਾ ਰੇਟ ਆ ਲੱਗਿਆ ਬੱਤੀ ਸੌ ਅੱਸੀ ਤੇ ਇਸ ਮੰਡੀ ਦੇ ਵਿੱਚ ਪੈਂਤੀ ਹਜ਼ਾਰ ਜਿਹੜਾ ਗੱਟਾ ਭਰਿਆ ਗਿਆ। ਤਰਨ ਤਾਰਨ ਮੰਡੀ ਦੇ ਵਿੱਚ ਜਿਹੜੀ ਸਾਰੀਆਂ ਵੈਰਾਈਟੀਆਂ ਕੰਬਾਈਨ ਦੀਆਂ ਵੱਢੀਆਂ ਹੋਈਆਂ ਦੇ ਰੇਟ ਆ ਜੀ ਸਤਾਰਾਂ ਅਠਾਰਾਂ ਛੱਤੀ ਸੌ ਇਕੱਤੀ, ਸਤਾਰਾਂ ਅਠਾਰਾਂ ਹੱਥ ਦੀ ਝਾੜੀ ਹੋਈ ਅਠੱਤੀ ਸੌ ਰੁਪਏ, ਗਿਆਰਾਂ ਇੱਕੀ ਬਿਆਲੀ ਸੌ ਬਾਰਾਂ ਤੇ ਗਿਆਰਾਂ ਇੱਕੀ ਤਰਤਾਲੀ ਸੌ ਪਚਾਨਵੇਂ ਤੇ ਪੰਦਰਾਂ ਸੌ ਨੌ ਇਕੱਤੀ ਸੌ ਤੇ ਅਠਾਰਾਂ ਸੰਤਾਲੀ ਉਨੱਤੀ ਸੌ ਤੇ ਪਚਾਸੀ ਰੁਪਏ ਦਾ ਅਠਾਰਾਂ ਸੰਤਾਲੀ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ। ਸੋਲਾਂ ਹਜ਼ਾਰ ਇਸ ਮੰਡੀ ਦੇ ਵਿੱਚ ਗੱਟਾ ਭਰਿਆ ਗਿਆ। ਅੰਮ੍ਰਿਤਸਰ ਮੰਡੀ ਦੇ ਵਿੱਚ ਗਿਆਰਾਂ ਇੱਕੀ ਹੱਥ ਦੀ ਝਾੜੀ ਹੋਈ ਤਰਤਾਲੀ ਸੌ ਪੰਜਾਹ ਤੇ ਸਪੀਡ I S ਦੇ ਵਿੱਚ ਪੈਂਤੀ ਰੁਪਏ ਦਾ ਜਿਹੜਾ ਵਾਧਾ ਦੇਖਣ ਨੂੰ ਮਿਲਿਆ। ਸਤਾਰਾਂ ਅਠਾਰਾਂ ਹੱਥ ਦੀ ਝਾੜੀ ਹੋਈ ਸੈਂਤੀ ਸੌ ਪੰਜਾਹ ਤੇ ਮੰਦਾ ਪੰਦਰਾਂ ਰੁਪਏ ਦਾ। ਬਟਾਲਾ ਮੰਡੀ ਦੇ ਵਿੱਚ ਗਿਆਰਾਂ ਇੱਕੀ ਹੱਥ ਦੀ ਝਾੜੀ ਹੋਈ ਤਰਤਾਲੀ ਸੌ ਅੱਸੀ ਤੇ ਘਾਟਾ ਹੋਇਆ ਪੰਦਰਾਂ ਰੁਪਏ ਦਾ। ਗਿਆਰਾਂ ਇੱਕੀ ਕੰਬਾਈਨ ਦਾ ਵੱਢਿਆ ਹੋਇਆ ਬਿਆਲੀ ਸੌ ਅੱਸੀ ਰੁਪਏ ਤੇ ਮੰਦੀ ਆਈ ਹੈ ਵੀਹ ਰੁਪਏ। ਸਤਾਰਾਂ ਅਠਾਰਾਂ ਹੱਥ ਦੀ ਝਾੜੀ ਹੋਈ ਅਠੱਤੀ ਸੌ ਚਾਲੀ ਤੇ ਪਚਵੰਜਾ ਰੁਪਏ ਦੀ ਮੰਦਾ। ਸਤਾਰਾਂ ਅਠਾਰਾਂ ਕੰਬਾਈਨ ਦਾ ਵੱਢਿਆ ਹੋਇਆ ਸੈਂਤੀ ਸੌ ਪੰਜਾਹ ਤੇ ਪੰਦਰਾਂ ਸੌ ਨੌ ਤਿੰਨ ਹਜ਼ਾਰ ਅੱਸੀ ਰੁਪਏ ਤੇ ਦਸ ਹਜ਼ਾਰ ਇਸ ਮੰਡੀ ਦੇ ਵਿੱਚ ਬੈਗ ਭਰਿਆ ਗਿਆ। ਮਾਨਸਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਇਕੱਤੀ ਸੌ, ਅਠਾਰਾਂ ਸੰਤਾਲੀ ਅਠਾਈ ਸੌ ਪੈਂਤੀ, ਸਤਾਰਾਂ ਅਠਾਰਾਂ ਤੇਤੀ ਪੰਜਾਹ ਤੇ ਪੰਜਾਹ ਰੁਪਏ ਦਾ ਘਾਟਾ ਦੇਖਣ ਨੂੰ ਮਿਲਿਆ। ਚੌਦਾਂ ਸੌ ਇੱਕ ਮੁੱਛਲ ਬੱਤੀ ਸੌ ਪੈਂਹਠ, ਚਾਰ ਹਜ਼ਾਰ ਇਸ ਮੰਡੀ ਦੇ ਵਿੱਚ ਥੋੜ੍ਹੇ ਜਿਹੇ ਜਿਹੜੇ ਬੈਗ ਭਰੇ ਗਏ ਆ। ਗੋਨਿਆਣਾ ਮੰਡੀ ਪੰਜਾਬ ਗਿਆਰਾਂ ਇੱਕੀ ਕੰਬਾਈਨ ਦੀ ਵੱਢੀ ਹੋਈ ਪੈਂਤੀ ਸੌ ਸੱਠ, ਸਤਾਰਾਂ ਅਠਾਰਾਂ ਚੌਂਤੀ ਸੌ ਵੀਹ, ਅਠਾਰਾਂ ਸੰਤਾਲੀ ਅਠਾਈ ਸੌ ਪੰਜਾਹ। ਤੇ ਇਹ ਸਾਰੀਆਂ ਵੈਰਾਈਟੀਆਂ ਡਬਲ ਪੱਖੇ ਤੇ ਵਿਕੀਆਂ ਹੋਈਆਂ ਨੇ ਜੀ। ਅੱਠ ਹਜ਼ਾਰ ਗੋਨਿਆਂ ਮੰਡੀ ਦੇ ਵਿੱਚ ਜਿਹੜਾ ਗੱਟਾ ਭਰਿਆ ਗਿਆ। ਕੋਟਕਪੂਰਾ ਮੰਡੀ ਦੇ ਵਿੱਚ ਜਿਹੜੀ ਮੈਂ ਕਹਿ ਦੂੰਗਾ ਬਈ ਸ਼ਰੇਆਮ ਲੁੱਟ ਹੋ ਰਹੀ ਆ ਭੋਲੇ ਭਾਲੇ ਕਿਸਾਨਾਂ ਦਾ, ਜਿਹੜਾ ਰੇਟ ਇੰਨਾ ਕੁ ਮੰਦਾ ਦੇਖਣ ਨੂੰ ਮਿਲਿਆ। ਸੋ ਕਿਸਾਨ ਭਰਾਵੋ, ਜਿਹੜਾ ਮੈਂ ਰੇਟ ਦੱਸਦਾ ਨਾ, ਇਹ ਮੰਡੀਆਂ ਦੇ ਰੇਟ ਜਿਹੜੇ ਟੌਪ ਦੇ ਰੇਟ ਹੁੰਦੇ ਆ, ਪਰ ਇਹ ਹਰ ਇੱਕ ਕਿਸਾਨ ਭਰਾ ਦਾ ਇਹ ਰੇਟ ਨਹੀਂ ਹੁੰਦਾ। ਪਚਾਸੀ ਹਜ਼ਾਰ ਇਸ ਮੰਡੀ ਦੇ ਵਿੱਚ ਜਿਹੜਾ ਬੈਗ ਭਰਿਆ ਗਿਆ। ਗਿਆਰਾਂ ਇੱਕੀ ਸੈਂਤੀ ਸੌ ਤੋਂ ਲੈ ਕੇ ਚਾਰ ਹਜ਼ਾਰ ਨੱਬੇ ਰੁਪਏ ਤੱਕ ਜਿਹੜਾ ਰੇਟ ਲਿਖ ਰੱਖਿਆ, ਪਰ ਸਿਰਫ ਜਿਹੜੀ ਗਿਆਰਾਂ ਇੱਕੀ ਹੈ ਉਨਤਾਲੀ ਸੌ ਰੁਪਏ ਤੱਕ ਹੀ ਵਿਕੀ ਆਮ। ਅਠਾਰਾਂ ਪਚਾਸੀ ਚੌਂਤੀ ਸੌ ਤੋਂ ਲੈ ਕੇ ਸੈਂਤੀ ਸੌ ਚਾਲੀ, ਇਹਦਾ ਰੇਟ ਸਾਢੇ ਛੱਤੀ ਸੌ ਰੁਪਏ ਤੱਕ ਜਿਹੜਾ ਆਮ ਰਿਹਾ। ਇਹ ਇੱਕ ਅੱਧੀ ਢੇਰੀ ਦਾ ਰੇਟ ਹੈ ਜਿਹੜਾ ਹੋ ਸਕਦਾ। ਸਤਾਰਾਂ ਅਠਾਰਾਂ ਸਾਢੇ ਉਨੱਤੀ ਸੌ ਤੋਂ ਲੈ ਕੇ ਚੌਂਤੀ ਸੌ ਅੱਸੀ, ਇਹ ਵੀ ਜੀ ਸਾਢੇ ਬੱਤੀ ਸੌ ਤੋਂ ਲੈ ਕੇ ਸਾਢੇ ਤੇਤੀ ਸੌ ਤੱਕ ਜਿਹੜੇ ਕਿਸਾਨ ਭਰਾਵਾਂ ਦੀ ਬਾਸਮਤੀ ਵਿਕੀ ਆ। ਬੜੇ ਨੱਕ ਮਾਰਦੇ ਨੇ ਵਪਾਰੀ। ਚੌਦਾਂ ਸੌ ਇੱਕ ਉਨੱਤੀ ਸੌ ਤੋਂ ਲੈ ਕੇ ਬੱਤੀ ਸੌ ਪੈਂਹਠ, ਇਹਦਾ ਰੇਟ ਲਗਭਗ ਠੀਕ ਹੈ। ਪੰਦਰਾਂ ਸੌ ਨੌ ਅਠਾਈ ਸੌ ਪੰਜਾਹ ਤੋਂ ਲੈ ਕੇ ਤਿੰਨ ਹਜ਼ਾਰ ਅੱਸੀ ਤੇ ਅਠਾਰਾਂ ਛਿਆਸੀ ਅਠਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਤੀਹ ਰੁਪਏ ਤੱਕ। ਤੇ ਪੀ ਬੀ ਵਨ ਆ ਜਿਹੜਾ ਸਤਾਈ ਸੌ ਤੋਂ ਲੈ ਕੇ ਸਾਢੇ ਅਠਾਈ ਸੌ ਤੱਕ, ਅਠਾਰਾਂ ਸੰਤਾਲੀ ਛੱਬੀ ਸੌ ਤੋਂ ਲੈ ਕੇ ਅਠਾਈ ਸੌ ਤੱਕ। ਇਹ ਸੀ ਕਿਸਾਨ ਭਰਾਵੋ ਸੱਤ ਦਸੰਬਰ ਦੇ ਜਿਹੜੇ ਰੇਟ। ਤੇ ਜਰੂਰ ਆਪਣੇ ਪੇਜ ਨੂੰ ਫੋਲੋ ਕਰਿਓ ਤੇ ਵੀਡੀਓ ਨੂੰ ਕਰਿਆ ਕਰੋ ਸ਼ੇਅਰ। ਤੇ ਕੀ ਰੇਟ ਤੇ ਤੁਸੀਂ ਜਿਹੜੀ ਬਾਸਮਤੀ ਵੇਚ ਕੇ ਆਏ ਆ, ਜਰੂਰ ਕੱਲ੍ਹ ਦੀ ਡੇਟ ਦੇ ਵਿੱਚ ਕਿਸੇ ਵੀ ਕਿਸਾਨ ਭਰਾ ਨੇ ਬਾਸਮਤੀ ਵੇਚੀ ਤੇ ਕਮੈਂਟ ਕਰਕੇ ਰੇਟ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਕਰਨਾ ਸ਼ੇਅਰ।